ਉਹਨੂੰ ਪਹਿਲੀ ਬੁਖਾਰ ਹੋ ਰਿਹਾ ਮੁੰਡੇ। ਹੈਲੋ ਸਟੂਡੈਂਟ, ਸਵਾਗਤ ਹੈ ਇੱਕ ਵਾਰ ਤੋਂ ਫਿਰ ਤੁਹਾਡਾ ਤੁਹਾਡੇ ਆਪਣੇ YouTube channel MSW study for job ਦੇ ਵਿੱਚ। ਸੋ ਗੁੱਡ ਈਵਨਿੰਗ ਵੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਸੋ ਆਜੋ ਵੀ ਸਾਰੇ ਜਲਦੀ ਜਲਦੀ, ਆਪਣੀ ਕਲਾਸ ਜਿਹੜੀ ਸਟਾਰਟ ਹੋ ਚੁੱਕੀ ਹੈ। ਆਪਾਂ ਚੱਲ ਰਹੇ ਸੀ ਪੰਜਾਬੀ ਦੇ ਨਾਲ। ਸੋ ਚੈਨਲ ਦੇ ਉੱਪਰ ਨਵੇਂ ਜੁੜੇ ਹੋ ਜਾਂ ਪੁਰਾਣੇ ਹੋ ਵੀ, ਸਭ ਦਾ ਮੋਸਟ welcome. ਸੋ ਮੇਰੀ ਆਵਾਜ਼ ਤੁਹਾਡੇ ਤੱਕ ਆ ਰਹੀ ਹੈ ਵੀ? ਮੇਰੀ ਆਵਾਜ਼ ਰਾਜੇ ਸਹੀ ਆ ਰਹੀ ਹੈ ਤੁਹਾਡੇ ਤੱਕ? ਹਾਂ, ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ, ਗੁੱਡ ਈਵਨਿੰਗ। ਇੱਕ ਵਾਰੀ ਥੰਬਸ ਅਪ ਕਰਕੇ ਦੱਸ ਦਿਓ ਬਈ ਜੇਕਰ ਆਵਾਜ਼ ਆ ਰਹੀ ਹੈ, ਕਿਉਂਕਿ ਥੋੜੀ ਆਵਾਜ਼ ਦੀ ਪ੍ਰੋਬਲਮ ਆ ਰਹੀ ਹੈ ਨਾ ਕੱਲ ਤੋਂ। ਕੱਲ ਮੈਂ ਇੰਨਾ ਜ਼ੋਰ-ਜ਼ੋਰ ਦੀ ਉੱਚੀ ਉੱਚੀ ਬੋਲੀ ਵੀ ਉਸ ਤੋਂ ਬਾਅਦ ਇੰਨਾ ਹੈਡੇਕ ਹੋਇਆ ਨਾ, ਸਿਰ ਬਹੁਤ ਜ਼ਿਆਦਾ ਦੁਖਿਆ ਹਨਾ। ਸੋ ਦੱਸ ਦਿਓ ਬਈ ਇੱਕ ਵਾਰੀ। ਹਾਂ, ਸੋ ਚੈਨਲ ਦੇ ਉੱਪਰ ਨਵੇਂ ਜੁੜੇ, ਪੁਰਾਣੇ ਹੋਏ, ਸਭ ਦਾ ਮੋਸਟ welcome. ਸਭ ਵਾਸਤੇ ਦੱਸ ਦਈਏ, ਇਹ ਕਲਾਸ ਪੰਜਾਬੀ ਦੀ ਹੈ। ਸੋ ਪੰਜਾਬੀ ਹਰ ਇੱਕ ਖੇਤਰ ਦੇ ਵਿੱਚ ਤੁਹਾਡੇ ਤੋਂ ਪੁੱਛੀ ਜਾਂਦੀ, ਚਾਹੇ ਹੁਣ ਤਾਂ ਦੇਖੋ ਜਿਵੇਂ ਆਪਣੇ ਪੰਜਾਬ ਸਰਕਾਰ ਨੇ ਇਹ ਅਨਾਉਂਸ ਕੀਤਾ ਹੋਇਆ ਨਾ ਵੀ ਕੋਈ ਵੀ ਪੇਪਰ ਹੁੰਦਾ ਉਸ ਤੋਂ ਪਹਿਲਾਂ 50 ਨੰਬਰਾਂ ਦੇ ਜਿਹੜੇ ਪੇਪਰ ਆ ਪੰਜਾਬੀ ਦਾ, ਖਾਸ ਤੌਰ ਤੇ ਪੰਜਾਬੀ ਦਾ, ਉਹ ਕਲੀਅਰ ਕਰਨਾ ਜ਼ਰੂਰੀ ਹੈ, ਠੀਕ ਹੈ। ਚਾਹੇ ਤੁਹਾਡਾ ਰਾਜਸਥਾਨ ਦਾ ਹੈ, ਚਾਹੇ ਪੰਜਾਬ ਦਾ ਹੋ ਗਿਆ ਆਪਣਾ, ਚਾਹੇ ਹਰਿਆਣਾ ਦਾ ਹੋ ਗਿਆ, ਚਾਹੇ ਕਿਸੇ ਵੀ ਖੇਤਰ ਦੇ ਵਿੱਚ ਚਲੇ ਜਾਓ, ਪੰਜਾਬੀ ਹਰ ਇੱਕ ਦੇ ਵਿੱਚ ਪੁੱਛੀ ਜਾਊਗੀ। ਸੋ ਇਹ ਨਾ ਇੱਥੇ ਪੁੱਛਣਾ ਵੀ ਇਹ ਕਲਾਸ ਬੀਐਡ ਵਾਲੇ ਵਾਸਤੇ, ਈਟੀਟੀ ਵਾਲੇ ਵਾਸਤੇ, ਕੋਈ ਵੀ ਹੈ ਬਈ, ਸਭ ਵਾਸਤੇ ਬੈਨੀਫਿਟ ਹੈ ਇਹ, ਠੀਕ ਹੈ, ਆਲ ਰਾਊਂਡਰ ਹੈ ਇਹ। ਸੋ ਤੁਹਾਨੂੰ ਸਕਰੀਨ ਦੇ ਉੱਪਰ ਇੱਕ ਨੰਬਰ ਸ਼ੋ ਹੋ ਰਿਹਾ ਬਈ, ਇਹ ਨੰਬਰ ਕਾਹਦੇ ਵਾਸਤੇ ਹੈ? ਜਿਹੜੇ ਬੱਚੇ ਨਵੇਂ ਜੁੜੇ ਹੋ, ਪੁਰਾਣੇ ਨੂੰ ਤਾਂ ਪਤਾ ਹੈਗਾ। ਇਹ ਆਪਣਾ ਟੈਲੀਗ੍ਰਾਮ ਦਾ ਲਿੰਕ ਹੈ, ਇਹ ਆਪਣਾ WhatsApp ਦਾ, ਠੀਕ ਹੈ। ਸੋ ਜਿਹੜੇ ਕੋਈ ਬੱਚੇ ਟੈਲੀਗ੍ਰਾਮ ਜਾਂ WhatsApp ਦੇ ਵਿੱਚ ਜੁਆਇਨ ਹੋਣਾ ਚਾਹੁੰਦੇ ਨੇ, ਸੋ ਇਸ ਨੰਬਰ ਦੇ ਉੱਪਰ ਜਿਹੜੀ ਤੁਸੀਂ ਆਪਣੀ ਫੁੱਲ ਡਿਟੇਲ ਆ ਉਸ ਨੂੰ ਲਿਖ ਕੇ ਭੇਜ ਸਕਦੇ ਹੋ, ਠੀਕ ਹੈ ਬਈ। ਕਹਿੰਦੇ ਕੱਲ ਰਾਤ SST ਦੀ ਕਲਾਸ ਨਹੀਂ ਲੱਗੀ ਰਾਜੇ, ਉਹ ਅੱਜ ਵੀ ਨਹੀਂ ਲੱਗਣੀ, ਠੀਕ ਹੈ ਬਈ। 2 ਦਿਨਾਂ ਕਰਕੇ ਮੈਡਮ ਨੂੰ ਕੋਈ ਅਰਜੈਂਟ ਕੰਮ ਸੀਗਾ, ਉਹਨਾਂ ਨੂੰ ਬਾਹਰ ਜਾਣਾ ਪੈ ਗਿਆ, ਠੀਕ ਹੈ ਵੀ। ਤਾਂ ਕਰਕੇ ਜਿਹੜੀ ਦੋ ਦਿਨ ਤੁਹਾਡੀ ਕਲਾਸਾਂ ਸੀ ਉਹ ਮਨਪ੍ਰੀਤ ਮੈਡਮ ਵਾਲੀਆਂ ਆਫ ਸੀਗੀਆਂ। ਸੋ ਕੱਲ ਤੋਂ ਮੇ ਵੀ ਸਟਾਰਟ ਹੋ ਜਾਣੀਆਂ ਉਹ, ਠੀਕ ਹੈ। ਸੋ ਜੇਕਰ ਕੱਲ ਤੋਂ ਸਟਾਰਟ ਹੋਣਗੇ, ਤੁਹਾਨੂੰ ਸਵੇਰੀ ਮਾਰਨਿੰਗ ਜਿਹੜੀ ਉਹਦੀ ਅਪਡੇਟ ਮਿਲ ਜੂਗੀ, ਠੀਕ ਹੈ ਬਈ। ਹਾਂ, ਠੀਕ ਹੈ ਬਈ। ਸੋ ਚੱਲੀਏ ਅੱਗੇ। ਹਾਂ, ਸੋ ਇਹ ਨੰਬਰ ਦੇ ਉੱਪਰ ਬਈ ਤੁਸੀਂ ਆਪਣੀ ਜਿਹੜੀ ਪੂਰੀ ਜਾਣਕਾਰੀ ਉਸ ਨੂੰ ਲਿਖ ਕੇ ਭੇਜ ਸਕਦੇ ਹੋ। ਇਹਦੇ ਵਿੱਚ ਜੁਆਇਨ ਹੋਣ ਦਾ ਕੀ ਫਾਇਦਾ ਪਤਾ ਸਾਰਿਆਂ ਨੂੰ ਕਿ ਸਭ ਤੋਂ ਪਹਿਲਾਂ ਜਿਹੜੇ ਤੁਹਾਡੇ ਲਈ ਲਿੰਕ ਨੇ ਉਹ ਪਹੁੰਚ ਜਾਂਦੇ ਨੇ, ਚਾਹੇ ਕਿਸੇ ਵੀ ਚੀਜ਼ ਦਾ, ਠੀਕ ਹੈ ਵੀ, ਚਾਹੇ ਕਲਾਸ ਦਾ, ਚਾਹੇ ਕੋਈ ਅਪਡੇਟ ਹੈ।
ਤੋਂ ਉਸ ਤੋਂ ਇਲਾਵਾ ਜਿਹੜੇ ਕੋਈ ਬੱਚੇ ਬਈ PSTET ਦੀ ਤਿਆਰੀ ਜਾਂ CTET ਦੀ ਤਿਆਰੀ ਬਹੁਤ ਹੀ ਵਧੀਆ ਢੰਗ ਨਾਲ ਕਰਨਾ ਚਾਹੁੰਦੇ, ਤਾਂ ਤੁਸੀਂ ਇਹਨਾਂ ਕੋਰਸਾਂ ਦੇ ਵਿੱਚ ਜੁਆਇਨ ਹੋ ਸਕਦੇ ਹੋ। ਸਿਰਫ ਤੁਹਾਨੂੰ 2500 ਦੇ ਵਿੱਚ ETT ਵਾਲਾ ਤੇ 3000 ਦੇ ਵਿੱਚ BEd ਵਾਲਾ SST Punjabi. ਇਹ ਤੁਸੀਂ ਡਾਊਨਲੋਡ ਕਿੱਥੋਂ ਕਰਨੇ ਨੇ ਵੀ? ਪਲੇ ਸਟੋਰ ਦੇ ਵਿੱਚੋਂ ਜਾ ਕੇ ਤੁਹਾਨੂੰ ਲੋਗੋ ਸ਼ੋ ਹੋ ਰਿਹਾ ਹੈ, ਬਿਲਕੁਲ ਫ੍ਰੀ ਦੇ ਵਿੱਚ ਜਾ ਕੇ ਇਸ ਨੂੰ ਡਾਊਨਲੋਡ ਕਰ ਸਕਦੇ ਹੋ। ਠੀਕ ਹੈ ਬਈ। ਹਾਂ, ਸੋ ਇਹਨਾਂ ਬਾਰੇ ਗੱਲ ਕਰਾਂਗੇ ਆਪਾਂ ਬਾਅਦ ਚੋਂ। ਸੋ ਆਜੋ ਬਈ, ਹੁਣ ਸਟਾਰਟ ਕਰੀਏ ਆਪਣੀ ਕਲਾਸ। ਅੱਜ ਦਾ ਫਸਟ ਕੁਐਸਚਨ ਤੁਹਾਡੇ ਅੱਗੇ ਆ ਚੁੱਕਿਆ। ਆਪਾਂ ਆਲਰੇਡੀ ਪਹਿਲੀ, ਹਾਂ, 25 ਮਿੰਟ ਲੇਟ ਆ ਹਨਾ, ਅੱਜ 15 ਮਿੰਟ ਤਾਂ ਪਹਿਲੀ ਕਲਾਸ ਲੇਟ ਲੱਗੀ ਸੀ। ਕਹਿੰਦੇ ਮੈਮ ਇਹ ਕਲਾਸ ਐਪ 'ਚ ਨਹੀਂ ਬਈ, ਇਹ ਫ੍ਰੀ ਕਲਾਸਾਂ ਨੇ, ਠੀਕ ਹੈ। ਹਾਂ, ਇਹ ਫ੍ਰੀ ਕਲਾਸਾਂ ਨੇ, ਠੀਕ ਹੈ ਬਈ ਡਿੰਪਲ। ਸੋ ਚਲੋ ਬਈ, ਕਰੋ ਸਟਾਰਟ। ਸਭ ਤੋਂ ਪਹਿਲਾਂ ਵੀ ਕਲਾਸ ਨੂੰ ਸ਼ੇਅਰ ਕਰ ਦਿਓ। ਸਿਰਫ 13 ਜਣੇ ਸ਼ੋਅ ਹੋ ਰਹੇ ਨੇ ਮੇਰੇ ਲਵੇ। ਕਿੰਨੇ ਜਣੇ ਆ ਚੁੱਕੇ ਹੋ ਬਈ? ਹਾਂ, ਲਾਈਕ ਤੇ ਸ਼ੇਅਰ ਕਰ ਦਿਆ ਕਰੋ ਕਲਾਸ ਨੂੰ। ਫਸਟ ਕੁਐਸਚਨ ਆ ਚੁੱਕਿਆ ਬਈ, ਦੇਖੋ 17 ਜਣੇ, ਵੈਰੀ ਗੁੱਡ ਬਈ। ਕਹਿੰਦੇ ਜਦੋਂ ਕੋਈ ਆਪਣਾ ਮਤਲਬ ਕੱਢ ਕੇ ਅੱਖਾਂ ਫੇਰ ਲਵੇ ਤਾਂ ਉੱਥੇ ਕਿਹੜਾ ਅਖਾਣ ਢੁਕਦਾ ਹੈ? ਜਦੋਂ ਕਹਿੰਦੇ ਕੋਈ ਆਪਣਾ ਕੰਮ ਕੱਢ ਲਏ, ਉਸ ਤੋਂ ਬਾਅਦ ਅੱਖਾਂ ਫੇਰ ਜੇ। ਘਰ ਪੱਕਦਿਆਂ ਦੇ ਸਾਰ, ਕੰਮ ਪਿਆਰਾ ਹੈ ਚੰਮ ਪਿਆਰਾ ਨਹੀਂ, ਕੋਠਾ ਉਸਰਿਆ ਤਰਖਾਣ ਵਿਸਰਿਆ, ਜਾਂ ਕੋਈ ਨਹੀਂ। ਕਰੋ ਬਈ ਆਨਸਰ। ਫਸਟ ਕੁਐਸਚਨ ਵੀ ਤੁਹਾਡੇ ਅੱਗੇ ਆ ਚੁੱਕਿਆ। ਕਹਿੰਦੇ ਜਦੋਂ ਕੋਈ ਆਪਣਾ ਕੰਮ ਕੱਢ ਕੇ ਕਿਸੇ ਨੂੰ ਮੱਖੀ ਵਾਂਗੂ ਸਿੱਟ ਦੇ ਹਨਾ, ਦੁੱਧ ਚੋਂ ਕੱਢ ਕੇ। ਇਹ ਖਾਸ ਤੌਰ ਤੇ ਅੱਜ ਕੱਲ ਦੇ ਜ਼ਮਾਨੇ ਦੀ ਆਮ ਜਿਹੀ ਇੱਕ ਐਗਜ਼ਾਮਪਲ ਬਣ ਚੁੱਕੀ ਹੈ ਵੀ ਹਰ ਇੱਕ ਆਪਣਾ ਕੰਮ ਕੱਢ ਕੇ ਦੂਸਰੇ ਬੰਦੇ ਤੋਂ ਫਿਰ ਆਪਾਂ ਲੈਣਾ ਕੀ ਹੈ ਹਨਾ। ਚਲੋ ਬਈ, ਸੋ ਇਹਦਾ ਰਾਈਟ ਆਨਸਰ ਕੀ ਕਰ ਰਹੇ ਬਈ? ਸੀ। ਸੋ ਮੋਸਟਲੀ ਇਹਦਾ ਰਾਈਟ ਆਨਸਰ ਕੀ ਹੋਊਗਾ ਤੁਹਾਡਾ ਸਭ ਦਾ ਸਹੀ ਹੈ, ਸੀ ਹੀ ਹੋਵੇਗਾ, ਠੀਕ ਹੈ ਬਈ। ਹਾਂ, ਉਸ ਤੋਂ ਬਾਅਦ ਦੇਖੋ ਨੈਕਸਟ ਕੁਐਸਚਨ। ਕਹਿੰਦੇ ਸ਼ੁੱਧ ਵਾਕ ਦੱਸੋ। ਸ਼ੁੱਧ ਵਾਕ ਇੱਕ ਨਾ, ਜਿੱਦੇ ਤੋਂ ਮੈਂ PSTET ਦੀ ਕਲਾਸਾਂ ਦੀ ਤਿਆਰੀ ਕਰਾ ਰਹੀ ਹਾਂ, PSTET ਨਹੀਂ ਪੰਜਾਬੀ ਦੀ, ਠੀਕ ਹੈ, ਤਾਂ ਉਹਦੇ ਤੋਂ ਮੈਂ ਇੱਕ ਗੱਲ ਤੁਹਾਨੂੰ ਕਹਿੰਦੀ ਆ ਰਹੀ ਹਾਂ, ਜਿਹੜੇ ਪੁਰਾਣੇ ਬੱਚੇ ਨੇ ਉਹਨਾਂ ਨੂੰ ਤਾਂ ਪਤਾ, ਠੀਕ ਹੈ, ਵੀ ਜੇ ਤੁਸੀਂ ਨਵੇਂ ਜੁੜੇ ਹੋ, ਕਿ ਸਭ ਤੋਂ ਪਹਿਲਾਂ PSTET ਛੱਡ ਦਿਓ, CTET ਛੱਡ ਦਿਓ, ਤਾਂ ਇੱਕ ਪਾਸੇ ਨਹੀਂ। ਸੋ ਮੇਰੀ ਗੱਲ ਨੂੰ ਸੁਣ ਕੇ ਚੱਲਿਓ ਇੱਕ ਵਾਰੀ ਧਿਆਨ ਨਾਲ। ਉਹ ਚੀਜ਼ਾਂ ਬਾਅਦ ਦੇ ਵਿੱਚ ਨਹੀਂ, ਸਭ ਤੋਂ ਪਹਿਲਾਂ ਆਪਾਂ ਨੂੰ ਕੀ ਪਤਾ ਹੋਣਾ ਚਾਹੀਦਾ? ਪੰਜਾਬੀ ਬਾਰੇ ਪਤਾ ਹੋਣਾ ਚਾਹੀਦਾ, ਸਹੀ, ਠੀਕ ਹੈ ਬਈ। ਸ਼ੁੱਧ ਪੰਜਾਬੀ ਲਿਖਣੀ ਕਿਵੇਂ ਹੈ, ਪੜ੍ਹਨੀ ਕਿਵੇਂ ਹੈ, ਠੀਕ ਹੈ। ਕੱਲ ਨੂੰ ਆਪਾਂ ਪੰਜਾਬੀ ਦੇ ਟੀਚਰ ਬਣਨ ਜਾ ਰਹੇ ਹਾਂ, ਆਪਾਂ ਨੂੰ ਪਤਾ ਹੋਣਾ ਚਾਹੀਦਾ ਪੰਜਾਬੀ ਲਿਖਣੀ ਕਿਵੇਂ ਤੇ ਪੜ੍ਹਨੀ ਕਿਵੇਂ। ਇਹ ਕੁਐਸਚਨ ਦਾ ਉਹੀ ਮਤਲਬ ਹੈ, ਠੀਕ ਹੈ। ਸੋ ਜਿਨ੍ਹਾਂ ਨੂੰ ਇੱਥੇ ਤੁਹਾਡੀ ਨੌਲੇਜ ਇਹ ਚੈੱਕ ਕੀਤੀ ਜਾਊਗੀ ਵੀ ਤੁਸੀਂ ਪੰਜਾਬੀ ਪਿੱਛੇ ਪੜ੍ਹੀ ਕਿਵੇਂ ਤੇ ਉਹਨੂੰ ਤੁਸੀਂ ਕਿਵੇਂ ਜੱਜ ਕਰਦੇ ਹੋ, ਠੀਕ ਹੈ ਵੀ। ਸੋ ਇਹ ਕੁਐਸਚਨ ਦਾ ਹੀ ਰਾਈਟ ਆਨਸਰ ਬਣੂਗਾ। ਕਰੋ ਬਈ ਆਨਸਰ। ਸ਼ੁੱਧ ਦੱਸਣ ਦਾ ਮਤਲਬ ਇਹੀ ਹੁੰਦਾ। ਸੋ ਇਹਦਾ ਰਾਈਟ ਆਨਸਰ ਕੀ ਬਣੂਗਾ ਤੁਹਾਡਾ? ਡੀ, ਮੱਝ ਦਾ ਦੁੱਧ ਮਿੱਠਾ ਹੁੰਦਾ ਹੈ, ਠੀਕ ਹੈ। ਸਮਝ ਗਏ ਵੀ ਮੇਰੀ ਗੱਲ ਨੂੰ, ਸਹਿਮਤ ਹੋ? ਉਸ ਤੋਂ ਬਾਅਦ ਦੇਖੋ, ਸੁਖਮਣੀ ਸਾਹਿਬ ਵਿੱਚ ਕਹਿੰਦੇ ਕਿੰਨੀਆਂ ਅਸ਼ਟਪਦੀਆਂ ਹਨ? ਕੁਐਸਚਨ ਨੰਬਰ 3 ਆ ਗਿਆ। ਸੁਖਮਣੀ ਸਾਹਿਬ ਦੇ ਵਿੱਚ ਕਿੰਨੀਆਂ ਅਸ਼ਟਪਦੀਆਂ ਹਨ? 25 ਨੇ, 21 ਨੇ, 24 ਨੇ ਜਾਂ 26 ਨੇ? ਕਰੋ ਬਈ ਆਨਸਰ। ਹੁਣ ਜਿਹੜੇ ਬੰਦੇ ਬਈ ਗੁਰੂ ਨਾਲ ਜੁੜੇ ਹੋਏ ਨੇ, ਗੁਰਬਾਣੀ ਨਾਲ ਹਨਾ, ਉਹ ਝਟਪਟ ਆਨਸਰ ਕਰ ਦੇਣਗੇ। ਕਰੋ ਬਈ ਆਨਸਰ।
ਵੈਰੀ ਗੁੱਡ ਬਈ, ਕਰੋ ਆਨਸਰ। ਇਹ ਕੁਐਸਚਨ ਤਾਂ ਨੇ ਬਈ, ਇਹ ਪੈਰੇ ਦੇ ਵਿੱਚੋਂ ਆਉਂਦੇ ਨੇ, ਠੀਕ ਹੈ। ਉੱਥੇ ਐ ਨਹੀਂ ਪਤਾ ਕਿੱਥੋਂ ਪਾ ਦੇਣ, ਹਨਾ। ਸੋ ਹਰ ਇੱਕ ਚੀਜ਼ ਬਾਰੇ ਆਪਾਂ ਨੂੰ ਪਤਾ ਹੋਣਾ ਚਾਹੀਦਾ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਸੀ, 24। ਠੀਕ ਹੈ ਵੀ, 24 ਅਸ਼ਟਪਦੀਆਂ ਨੇ। ਉਸ ਤੋਂ ਬਾਅਦ ਦੇਖੋ ਨੈਕਸਟ ਕੁਐਸਚਨ, ਮੂਰਖਤਾਈ ਸ਼ਬਦ ਵਿੱਚ ਕਹਿੰਦੇ ਪਿਛੇਤਰ ਹੈ। ਇੱਕ ਸ਼ਬਦ ਦਿੱਤਾ ਹੋਇਆ ਆਪਾਂ ਨੂੰ ਮੂਰਖਤਾਈ, ਹੁਣ ਇਹਦੇ ਵਿੱਚ ਪਿਛੇਤਰ ਕਿਹੜਾ ਲੱਗਿਆ ਹੈਗਾ? ਇੱਕ ਹੁੰਦਾ ਤੁਹਾਡੇ ਅਗੇਤਰ ਜਿਹੜੇ ਜਿਹਦੇ ਨਾਲ ਸ਼ਬਦ ਸ਼ੁਰੂ ਹੁੰਦੇ ਨੇ, ਇੱਕ ਹੁੰਦੇ ਨੇ ਪਿਛੇਤਰ, ਠੀਕ ਹੈ, ਜਿਹੜੇ ਸ਼ਬਦ ਦੇ ਪਿੱਛੇ ਲੱਗਦੇ ਨੇ। ਸੋ ਇਹਦਾ ਆਪਾਂ ਨੇ ਪਿਛੇਤਰੀ ਦੱਸਣਾ ਮੂਰਖਤਾਈ ਦੇ ਵੀ ਚਾਰ ਆਪਸ਼ਨਾਂ ਦੇ ਵਿੱਚੋਂ ਵੀ ਕਿਹੜਾ ਪਿਛੇਤਰ ਲੱਗ ਕੇ ਮੂਰਖ ਦੇ ਪਿੱਛੇ ਲੱਗ ਕੇ, ਠੀਕ ਹੈ, ਪੂਰਾ ਬਣਦਾ ਉਹ। ਕਰੋ ਵੀ ਆਨਸਰ। 4 ਨੰਬਰ ਤੇ ਕੁਐਸਚਨ ਆ ਗਿਆ ਬਈ। ਸੋ ਜੇਕਰ ਤੁਹਾਨੂੰ ਕਲਾਸ ਪਸੰਦ ਆ ਰਹੀ ਹੈ ਤਾਂ ਲਾਈਕ ਸ਼ੇਅਰ ਕਰਦੇ ਜਾਓ, ਠੀਕ ਹੈ ਬਈ। ਵੈਰੀ ਗੁੱਡ ਬਈ, ਕਰੋ ਆਨਸਰ। ਸੋ ਇਹਦਾ ਰਾਈਟ ਆਨਸਰ ਕੀ ਬਣੂਗਾ ਬਈ ਤੁਹਾਡਾ? ਸੀ, ਤਾਈ। ਠੀਕ ਹੈ, ਮੂਰਖਤਾਈ। ਹਾਂ, ਵੈਰੀ ਗੁੱਡ ਜਿਨ੍ਹਾਂ ਨੇ ਸਹੀ ਆਨਸਰ ਕੀਤਾ। ਉਸ ਤੋਂ ਬਾਅਦ ਦੇਖੋ 5 ਨੰਬਰ ਕੁਐਸਚਨ ਤੇ ਆ ਗਏ ਬਈ ਆਪਾਂ। ਸੌਰੀ, ਕਹਿੰਦੇ ਹੇਠ ਲਿਖੇ ਦਿਨਾਂ ਦੇ ਨਾਵਾਂ ਵਿੱਚੋਂ ਕਿਹੜਾ ਨਾਮ ਸ਼ੁੱਧ ਹੈ? ਕਹਿਣ ਦਾ ਮਤਲਬ ਕੀ ਹੈ, ਆਪਾਂ ਨੂੰ ਨੀਚੇ ਦਿਨਾਂ ਦੇ ਨਾਂ ਦਿੱਤੇ ਹੋਏ ਨੇ, ਠੀਕ ਹੈ, ਉਹਨਾਂ ਦੇ ਵਿੱਚੋਂ ਆਪਾਂ ਨੇ ਸ਼ੁੱਧ ਸ਼ਬਦ ਚੁਣਨਾ ਹੈ। ਸ਼ੁੱਧ ਸ਼ਬਦ ਚੁਣਨਾ ਚਾਰ ਆਪਸ਼ਨਾਂ ਦੇ ਵਿੱਚੋਂ। ਸੋ ਕਰੋ ਬਈ ਆਨਸਰ। ਗੁਰੂਵਾਰ, ਬ੍ਰਹਿਸਪਤੀਵਾਰ, ਵੀਰਵਾਰ ਜਾਂ ਵੀਰਵਾਰ। ਇੱਕ ਹੁੰਦਾ ਵੀਰਵਾਰ, ਇੱਕ ਹੁੰਦਾ ਵੀਰਵਾਰ, ਹਨਾ, ਇਹਨਾਂ ਨੂੰ ਵੀ ਬੋਲਣ ਦਾ ਫਰਕ ਹੈ। ਬੱਬੇ ਨਾਲ ਵੀਰ ਹੋ ਗਿਆ, ਬਾਵੇ ਨਾਲ ਵੀਰ ਹੋ ਗਿਆ, ਠੀਕ ਹੈ ਬਈ। ਉਹੀ ਆ ਗਈ ਤੁਹਾਡੀ ਪੰਜਾਬੀ ਲੈਂਗੁਏਜ ਚੈੱਕ ਕਰਨ ਵਾਸਤੇ। ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਸੀ। ਮੋਸਟਲੀ ਸਭ ਨੇ ਸੀ ਕੀਤਾ ਹਨਾ, ਵੀਰਵਾਰ। ਹਾਂ, ਪਰ ਕਹਿੰਦਾ ਕੋਈ ਵੀ ਨਹੀਂ ਹੈ ਨਾ ਵੀਰਵਾਰ, ਅੱਜ ਵੀ ਵੀਰਵਾਰ ਹੈ, ਹਨਾ। ਸੋ ਇਹਨੇ ਆਪਾਂ ਕੀ ਬੋਲਦੇ? ਵੀਰਵਾਰ ਬੋਲਦੇ ਆ ਬੱਬੇ ਨਾਲ, ਠੀਕ ਹੈ। ਇਹ ਮਾਲਵੇ ਵਾਲਿਆਂ ਦੀ ਖਾਸੀਅਤ ਹੈ ਵੀ ਆਪਾਂ ਬੱਬੇ ਵਾਲੇ ਵਿਆਹ, ਬਾਵੇ ਵਾਲੇ ਵਿਆਹ ਨਹੀਂ ਜਾਂਦੇ, ਆਪਾਂ ਬੱਬੇ ਵਾਲੇ ਜਾਂਦੇ ਹਾਂ, ਹਨਾ। ਉਸ ਤੋਂ ਬਾਅਦ ਕਹਿੰਦੇ ਪੰਜਾਬੀ ਭਾਸ਼ਾ ਦੇ ਟਕਸਾਲੀ ਰੂਪ ਨੂੰ ਨਿਸ਼ਚਿਤ ਕਰਨ ਲਈ ਪੰਜਾਬੀ ਦੀ ਕਿਹੜੀ ਉਪਭਾਸ਼ਾ ਨੂੰ ਆਧਾਰ ਬਣਾਇਆ ਗਿਆ ਹੈ? ਮਲਵਈ ਨੂੰ, ਪੁਆਧੀ ਨੂੰ, ਮਾਝੀ ਨੂੰ ਜਾਂ ਦੁਆਬੀ ਨੂੰ? ਹਾਂ, ਦੇਖੋ ਕਿੱਡਾ ਸੋਹਣਾ ਕੁਐਸਚਨ ਹੈ। ਕਰੋ ਬਈ ਆਨਸਰ। ਪੰਜਾਬੀ ਭਾਸ਼ਾ ਦੇ ਟਕਸਾਲੀ ਰੂਪ ਨੂੰ ਨਿਸ਼ਚਿਤ ਕਰਨ ਲਈ ਪੰਜਾਬੀ ਭਾਸ਼ਾ ਦੀ ਕਿਹੜੀ ਉਪਭਾਸ਼ਾ ਨੂੰ ਆਧਾਰ ਬਣਾਇਆ ਗਿਆ? ਹੁਣ ਆਹ ਦੇਖੋ ਕੁਐਸਚਨ ਪੁੱਛਿਆ ਕੀ ਹੈ ਤੇ ਉਹਨਾਂ ਨੇ ਪਾਇਆ ਕਿਹੜੇ ਢੰਗ ਨਾਲ। ਬਸ ਇੱਕ ਸਿੰਪਲ ਜਿਹਾ ਕੁਐਸਚਨ ਨੇ ਇਹ ਪੁੱਛਿਆ ਭਾਈ ਜਿਹੜੀ ਪੰਜਾਬੀ ਦੀ ਟਕਸਾਲੀ ਭਾਸ਼ਾ ਉਹ ਕਿਹਨੂੰ ਕਹਿੰਦੇ ਨੇ, ਆਹ ਚੀਜ਼ ਪੁੱਛੀ ਉਹਨਾਂ ਨੇ, ਹਨਾ। ਤੇ ਇੱਥੇ ਕੁਐਸਚਨ ਜਲ ਜਾ ਕੇ ਆਇਆ ਪਾਤਾ, ਅੱਧੇ ਤਾਂ ਹੀ ਫੜੀ ਜਾਣਗੇ ਪੰਜਾਬੀ ਭਾਸ਼ਾ ਦੇ ਟਕਸਾਲੀ ਰੂਪ ਨੂੰ ਗਾਹਾਂ ਦੀ ਗਾਹਾਂ, ਹਨਾ, ਅੱਗੇ ਦੀ ਅੱਗੇ, ਹਨਾ। ਪਰ ਪੁੱਛਣ ਦਾ ਮਤਲਬ ਕੀ ਸੀ, ਉਹਨੇ ਸਿਰਫ ਐਂ ਪੁੱਛਿਆ ਵੀ ਪੰਜਾਬੀ ਭਾਸ਼ਾ ਦਾ ਟਕਸਾਲੀ ਰੂਪ ਹੈ, ਜਾਂ ਐਂ ਪੁੱਛਿਆ ਪੰਜਾਬੀ ਭਾਸ਼ਾ ਦੀ ਜਿਹੜੀ ਟਕਸਾਲੀ ਭਾਸ਼ਾ ਉਹ ਕਿਹੜੀ ਹੈ। ਸੋ ਇਹਦਾ ਰਾਈਟ ਆਨਸਰ ਕੀ ਹੋਊਗਾ ਤੁਹਾਡਾ? ਸੀ, ਮਾਝੀ। ਠੀਕ ਹੈ ਬਈ। ਸੋ ਜਿਨ੍ਹਾਂ ਦਾ ਰਾਈਟ ਆਨਸਰ ਆ ਰਿਹਾ ਵੀ ਵੈਰੀ ਗੁੱਡ, ਹਾਂ ਮਾਝੀ। ਉਸ ਤੋਂ ਬਾਅਦ ਦੇਖੋ।
ਕਹਿੰਦੇ ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਤਿਉਹਾਰ ਕੱਤਕ ਮਹੀਨੇ ਦੀ ਮੱਸਿਆ ਨੂੰ ਮਨਾਇਆ ਜਾਂਦਾ ਹੈ? ਕਰੋ ਬਈ ਆਨਸਰ। ਰੱਖੜੀ, ਲੋਹੜੀ, ਬਸੰਤ ਪੰਚਮੀ ਜਾਂ ਦੀਵਾਲੀ? ਕਰੋ ਬਈ ਆਨਸਰ। ਕੱਤਕ ਦੇ ਮਹੀਨੇ ਦੀ ਜਿਹੜੀ ਮੱਸਿਆ ਹੁੰਦੀ ਹੈ, ਉਹ ਉਸ ਦਿਨ ਤੇ ਕਿਹੜਾ ਤਿਉਹਾਰ ਹੈ ਜਿਹੜਾ ਉਹ ਮਨਾਇਆ ਜਾਂਦਾ ਹੈ? ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਦੀਵਾਲੀ ਬੰਪਰ, ਹਨਾ, ਦੀਵਾਲੀ। ਠੀਕ ਹੈ ਬਈ, ਡੀ ਹੋਊਗਾ ਇਹਦਾ। ਉਸ ਤੋਂ ਬਾਅਦ ਦੇਖੋ, ਕਹਿੰਦੇ ਹੇਠ ਦਿੱਤੇ ਅਖਾਣਾਂ ਦੇ ਵਿੱਚੋਂ ਕਿਹੜਾ ਸਹੀ ਹੈ? ਚਾਰ ਆਪਸ਼ਨਾਂ ਨੇ ਆਪਣੇ ਅੱਗੇ, ਠੀਕ ਹੈ ਬਈ। ਚਾਰ ਆਪਸ਼ਨਾਂ ਦੇ ਵਿੱਚ ਤੁਸੀਂ ਇੱਕ ਆਪਸ਼ਨ ਚੁਣਨੀ ਜਿਹੜੀ ਸਹੀ ਹੈ। ਹਾਂ, ਕਰੋ ਬਈ ਆਨਸਰ। ਇੱਥੇ ਵੀ ਤੁਹਾਡੀ ਪੰਜਾਬੀ ਚੈੱਕ ਹੋਊਗੀ, ਠੀਕ ਹੈ। ਸੋ ਕਰੋ ਬਈ ਆਨਸਰ। ਚਾਰ ਆਪਸ਼ਨਾਂ ਨੇ ਬਈ। 8 ਨੰਬਰ ਕੁਐਸਚਨ ਤੇ ਆ ਜਾਓ, 8 ਨੰਬਰ ਕੁਐਸਚਨ ਤੇ ਆ ਜਾਓ ਬਈ। ਕੀ ਆਨਸਰ ਬਣ ਰਿਹਾ ਇਹਦਾ? ਸਟੂਡੈਂਟ ਬਹੁਤ ਘੱਟ ਜੁੜੇ ਨੇ ਅੱਜ, ਹਨਾ। ਪਤਾ ਨਹੀਂ ਅੱਧੇ ਨੂੰ ਤਾਂ ਹੀ ਹੋ ਗਏ ਸੀ ਵੀ ਕਲਾਸ ਲੱਗਦੀ ਜੇ 15 ਮਿੰਟ ਅੱਗੇ ਕਰਤੀ, ਹਨਾ। ਸੋ ਚਲੋ ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਡੀ। ਕਹਿੰਦੇ ਅੰਮਾ ਨਾਲੋਂ ਧੀ ਸਿਆਣੀ, ਲਿੱਦੇ ਪੱਕੇ ਪਾਏ ਪਾਣੀ। ਠੀਕ ਹੈ ਬਈ। ਹਾਂ, ਉਸ ਤੋਂ ਬਾਅਦ ਦੇਖੋ, ਕਹਿੰਦੇ ਵਿਰਲੇ ਹੀ ਹੁੰਦੇ ਨੇ ਜਿਹੜੇ ਕਿਸੇ ਨਾਲ ਕੀਤਾ ਵਾਅਦਾ ਨਿਭਾਉਂਦੇ ਨੇ। ਵਾਕ ਦੇ ਵਿੱਚ ਕਿਹੜਾ ਸ਼ਬਦ ਕਿਹੜੇ ਪੜਨਾਂਵ ਵਜੋਂ ਆਏ ਹਨ? ਕਰੋ ਬਈ ਆਨਸਰ। ਕਹਿੰਦੇ ਕੋਈ ਕੋਈ ਬੰਦਾ ਹੁੰਦਾ ਹੈ ਜਿਹੜਾ ਕੋਈ ਕਿਸੇ ਨਾਲ ਕੀਤਾ ਗਿਆ ਜਿਹੜਾ ਕੌਲ ਕਰਾਰ ਹੁੰਦਾ, ਵਾਅਦਾ ਹੁੰਦਾ, ਉਹਨੂੰ ਪੂਰਾ ਕਰਦਾ, ਹਨਾ। ਹੁਣ ਇਹਦੇ ਜਿਹੜੇ ਵਾਕ ਦੇ ਵਿੱਚ ਕਿਹੜਾ ਸ਼ਬਦ ਆ, ਉਹ ਕਿਹੜਾ ਪੜਨਾਂਵ ਦੇ ਵਿੱਚੋਂ ਆਇਆ? ਜਿਹੜੇ, ਵਿਰਲੇ, ਜਿਹੜੇ, ਜਿਹੜੇ, ਕਿਹੜੇ, ਕਿਸੇ, ਵਿਰਲੇ, ਜਿਹੜੇ, ਕਿਸੇ। ਕਰੋ ਬਈ ਆਨਸਰ। ਕੁਐਸਚਨ ਨੰਬਰ 9 ਆ ਚੁੱਕਿਆ ਤੁਹਾਡੇ ਅੱਗੇ। 9 ਨੰਬਰ ਦਾ ਆਨਸਰ ਕਰੋ ਬਈ, ਕੀ ਬਣੇਗਾ? ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਡੀ, ਵਿਰਲੇ ਜਿਹੜੇ ਕਿਸੇ। ਠੀਕ ਹੈ। ਸਾਰੇ ਵਾਕ ਦੇ ਵਿੱਚੋਂ ਆਪਾਂ ਨੇ ਪੜਨਾਮ ਚੱਕਣਾ ਸੀ, ਠੀਕ ਹੈ। ਪੜਨਾਮ ਵਿਰਲੇ ਜਿਹੜੇ ਕਿਸੇ, ਜਿਹੜੇ ਨਾਮ ਦੀ ਥਾਂ ਤੇ ਵਰਤੇ ਜਾਂਦੇ ਨੇ ਉਹਨਾਂ ਨੂੰ ਕੀ ਬੋਲਦੇ ਨੇ? ਪੜਨਾਮ, ਠੀਕ ਹੈ। ਉਸ ਤੋਂ ਬਾਅਦ ਦੇਖੋ, ਕਹਿੰਦੇ ਕਿਹੜੇ ਸ਼ਬਦ ਦੀ ਵਰਤੋਂ ਕਿਸੇ ਸ਼ਬਦ ਦੇ ਨਾਂਵਾਦੀ ਅਰਥ ਨੂੰ ਨਹੀਂ ਪ੍ਰਗਟਾਉਂਦੀ? ਨਾਂਵਾਦੀ ਵੀ ਜਿਹਦੇ ਵਿੱਚ ਨਾ ਹੋਵੇ। ਕੁ ਅਗੇਤਰ ਦੀ, ਸੂ ਅਗੇਤਰ ਦੀ, ਨੀ ਅਗੇਤਰ ਦੀ ਜਾਂ ਦੂ ਅਗੇਤਰ ਦੀ। ਕੁਐਸਚਨ ਨੰਬਰ 10 ਆ ਚੁੱਕਿਆ ਬਈ, 10 ਦਾ ਆਨਸਰ ਕਰੋ ਲਗਾਤਾਰ, ਕੀ ਬਣੂਗਾ? ਹਾਂ, ਉਹ ਕਿਹੜੇ ਸ਼ਬਦ ਨੇ ਜਿਹੜੇ ਕਿਸੇ ਸ਼ਬਦ ਦੇ ਨਾਂਵਾਦੀ ਅਰਥ ਨੂੰ ਨਹੀਂ ਪ੍ਰਗਟਾਉਂਦੇ? ਨਹੀਂ ਪੁੱਛਿਆ ਗਿਆ ਇੱਥੇ, ਠੀਕ ਹੈ। ਇਹ ਚੀਜ਼ ਨੂੰ ਵੀ ਯਾਦ ਰੱਖਣਾ, ਠੀਕ ਹੈ। ਜਿੱਥੇ ਨਹੀਂ ਪੁੱਛਿਆ ਜਾਵੇ ਨਾ, ਉਹ ਕੁਐਸਚਨ ਆਪਾਂ ਅਕਸਰ ਹੀ ਗਲਤ ਕਰਕੇ ਆਉਂਦੇ ਹਾਂ। ਸਤਿ ਸ਼੍ਰੀ ਅਕਾਲ ਬਈ ਜਿਹੜੇ ਲੇਟ ਆ ਰਹੇ ਹੋ। ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਬੀ, ਸੂ ਅਗੇਤਰ ਦੀ, ਠੀਕ ਹੈ ਬਈ। ਸੂ ਅਗੇਤਰ ਦੀ। ਉਸ ਤੋਂ ਬਾਅਦ ਦੇਖੋ, ਕਹਿੰਦੇ ਮਾਲੀ ਨੇ ਬਗੀਚੀ ਵਿੱਚੋਂ ਫੁੱਲ ਤੋੜਿਆ, ਵਾਕ ਨੂੰ ਲਿੰਗ ਅਨੁਸਾਰ ਬਦਲੋ। ਮਾਲੀ ਨੇ ਬਗੀਚੀ ਵਿੱਚੋਂ ਫੁੱਲ ਤੋੜਿਆ। ਮਾਲੀ ਆ ਗਿਆ ਤੁਹਾਡਾ ਮੇਲ, ਬਗੀਚੀ ਆ ਗਈ ਇੱਥੇ ਫੀਮੇਲ, ਠੀਕ ਹੈ। ਹੁਣ ਇਹਨਾਂ ਦੇ ਆਪਣੇ ਲਿੰਗ ਬਦਲੇ ਨੇ। ਕਰੋ ਬਈ ਆਨਸਰ।
ਹਾਂ, ਮਾਲਣ ਨੇ ਕਹਿੰਦੇ ਬਗੀਚੇ ਚੋਂ ਫੁੱਲ ਤੋੜਿਆ, ਮਾਲਣ ਨੇ ਬਗੀਚੇ ਚੋਂ, ਮਾਲਣ ਨੇ ਬਾਗ ਚੋਂ ਜਾਂ ਮਾਲੀ ਨੇ ਬਗੀਚੇ ਚੋਂ। ਕਰੋ ਬਈ ਆਨਸਰ। 11 ਨੰਬਰ ਕੁਐਸਚਨ ਦਾ ਆਨਸਰ ਕਰਦੇ ਜਾਓ ਵੀ ਕੀ ਬਣੇਗਾ। 11 ਨੰਬਰ ਕੁਐਸਚਨ ਤੇ ਆ ਚੁੱਕੇ ਹਾਂ ਆਪਾਂ। ਵੈਰੀ ਗੁੱਡ ਬਈ, ਕਰੋ ਆਨਸਰ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਬੀ, ਮਾਲਣ ਨੇ, ਮਾਲੀ ਦਾ ਮਾਲਣ ਬਣ ਗਿਆ ਬਈ, ਬਗੀਚੀ ਦਾ ਬਗੀਚੇ ਬਣ ਗਿਆ, ਵਿੱਚੋਂ ਫੁੱਲ ਤੋੜਿਆ। ਠੀਕ ਹੈ, ਬੀ, ਮਾਲਣ ਨੇ ਬਗੀਚੇ ਵਿੱਚੋਂ ਫੁੱਲ ਤੋੜਿਆ। ਠੀਕ ਹੈ ਬਈ। ਹਾਂ, ਉਸ ਤੋਂ ਬਾਅਦ ਦੇਖੋ, ਕਹਿੰਦੇ ਨਿਮਨਲਿਖਤ ਦੇ ਵਿੱਚੋਂ ਸਹੀ ਵਿਸ਼ਰਾਮ ਚਿੰਨ੍ਹਾਂ ਵਾਲਾ ਵਾਕ ਕਿਹੜਾ ਹੈ? ਹੇਠਾਂ ਆਪਾਂ ਨੂੰ ਚਾਰ ਆਪਸ਼ਨਾਂ ਦਿੱਤੀਆਂ ਹੋਈਆਂ ਨੇ। ਠੀਕ ਹੈ ਬਈ, ਇਹ ਚਾਰ ਆਪਸ਼ਨਾਂ ਨੇ ਤੁਹਾਡੀਆਂ। ਸੋ ਇਹਨਾਂ ਚਾਰੇ ਆਪਸ਼ਨਾਂ ਦੇ ਵਿੱਚ ਆਪਾਂ ਨੇ ਇਹ ਦੱਸਣਾ ਹੈ ਵੀ ਉੱਥੇ ਕਿਹੜਾ ਸਹੀ ਵਿਸ਼ਰਾਮ ਚਿੰਨ੍ਹਾਂ ਦੀ ਵਰਤੋਂ ਹੋਈ ਹੈ, ਉਹ ਕਿਹੜਾ ਵਾਕ ਹੈ। ਕਰੋ ਬਈ ਆਨਸਰ। 12 ਨੰਬਰ ਕੁਐਸਚਨ ਤੇ ਆ ਗਈ ਬਈ ਆਪਾਂ। 12 ਨੰਬਰ ਦਾ ਆਨਸਰ ਕਰਦੇ ਜਾਓ ਬਈ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਬੀ। ਹਾਂ, ਬੀ। ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਕਹਿੰਦੇ student are talking very loudly ਵਾਕ ਦਾ ਸ਼ੁੱਧ ਪੰਜਾਬੀ ਰੂਪ ਕਿਹੜਾ ਹੈ? ਵਿਦਿਆਰਥੀ ਬਹੁਤ ਉੱਚੀ ਗਾਲਾਂ ਕੱਢ ਰਹੇ ਹਨ, ਗੱਲਾਂ ਕਰ ਰਹੇ ਹਨ, ਵਿਦਿਆਰਥੀ ਨੇ ਬਹੁਤ ਉੱਚੀ ਗੱਲਾਂ ਕੀਤੀਆਂ, ਵਿਦਿਆਰਥੀ ਬਹੁਤ ਉੱਚੀ ਸ਼ੋਰ ਪਾ ਰਹੇ ਹਨ, ਵਿਦਿਆਰਥੀ ਨੇ ਬਹੁਤ ਉੱਚੀ ਗੱਲਾਂ ਕੀਤੀਆਂ। ਦੱਸੋ ਬਈ। ਬੀ ਅਤੇ ਸੀ ਦੋਨੇ ਹੀ ਸੇਮ ਨੇ। ਕਿਹੜੇ ਕੁਐਸਚਨ ਚ ਬਈ? ਬੀ ਅਤੇ ਸੀ। ਮੈਮ, ਤੁਸੀਂ ਬਹੁਤ ਵਧੀਆ ਪੰਜਾਬੀ ਕਰਵਾਉਂਦੇ ਹੋ, ਸਮਝ ਲੱਗ ਗਈ। ਧੰਨਵਾਦ ਬਈ ਜਿਹਨਾਂ ਨੂੰ ਸਮਝ ਆ ਰਹੀ ਹੈ। ਉਹ ਕੋਈ ਗੱਲ ਨਹੀਂ ਨਾ ਜੀ, ਇੱਥੇ ਆਪਾਂ ਸਿਰਫ ਕੁਐਸਚਨ ਕਰ ਰਹੇ ਹਾਂ। ਠੀਕ ਹੈ ਬਈ। ਆ ਜਿਹੜੇ ਕਹਿ ਰਹੇ ਨੇ ਬੀ ਅਤੇ ਸੀ, ਬੀ ਅਤੇ ਸੀ ਕਿਵੇਂ ਸੇਮ ਹੋ ਗਈ ਬਈ? ਬੀ ਤੇ ਡੀ ਹੋਇਆ ਹਨਾ, ਕਿਹੜੇ ਕਰ ਰਹੇ ਹੋ? ਬੀ ਤੇ ਸੀ ਕਿੱਥੇ ਸੇਮ ਹੈ? ਸੀ ਦੇ ਵਿੱਚ ਤਾਂ ਤੁਹਾਨੂੰ ਕੋਮਾ ਸ਼ੋ ਹੋ ਰਿਹਾ। ਠੀਕ ਹੈ ਬਈ। ਹਾਂ, ਬੀ ਤੇ ਡੀ ਉਹ ਨੇਗੀਆਂ। ਠੀਕ ਹੈ। ਹਾਂ, ਸੋ ਇੱਥੇ ਡੀ ਲਾ ਲਓ। ਠੀਕ ਹੈ, ਡੀ ਕਰ ਲਓ ਬਈ ਇੱਥੇ। ਚਲੋ, ਮਨ ਪਰਚਾਵਾ ਤੁਹਾਡਾ ਵੀ ਹੋ ਜਾਊਗਾ ਹਨਾ। ਬੀ ਤੇ ਡੀ ਭਾਈ ਦੋਨੇ ਸਹੀ ਨੇ ਹਨਾ। ਹਾਂ, ਬਸ ਹੋ ਗਿਆ। ਇੱਥੇ ਆਪਾਂ ਸਿਰਫ ਡੈਮੋ ਕਲਾਸਾਂ ਕਰ ਰਹੇ ਹਾਂ। ਮੇਰੇ ਕਹਿਣ ਦਾ ਮਤਲਬ ਸਮਝੋ ਤੁਸੀਂ, ਪੇਪਰ ਦੇ ਵਿੱਚ ਜਾ ਕੇ ਤੁਸੀਂ ਗਲਤ ਨਹੀਂ ਕਰਨਾ। ਜੇਕਰ ਪੇਪਰ ਦੇ ਵਿੱਚ ਤੁਹਾਨੂੰ ਇਹੋ ਜਿਹਾ ਕੁਐਸਚਨ ਬਣ ਜਾਊਗਾ ਨਾ, ਉੱਥੇ ਚਾਹੇ ਤੁਸੀਂ ਬੀ ਕਰਿਓ ਚਾਹੇ ਡੀ ਕਰਿਓ, ਨੰਬਰ ਸਾਰਿਆਂ ਨੂੰ ਬਰਾਬਰ ਹੀ ਮਿਲਣਗੇ। ਠੀਕ ਹੈ। ਹੁਣ ਜੇ ਕੋਈ ਮੇਰੇ ਵਰਗਾ ਵਿਚਾਰਾ ਏ ਜਾਂ ਸੀ ਚੋਂ ਕਰਿਆ, ਉਹਦੇ ਨੰਬਰ ਕੱਟੇ ਗਏ ਹਨਾ। ਪਰ ਇਹ ਦੋ ਨੇ, ਇਹ ਦੋਨਾਂ ਦੇ ਸਹੀ ਹੋਣਗੇ ਜਾਂ ਭਾਈ ਤੁਹਾਨੂੰ ਗ੍ਰੇਸ ਮਿਲ ਜੂ ਇਹ ਤੇ ਜਿਹੜਾ ਕੋਈ ਇਹੋ ਜਿਹਾ ਕੁਐਸਚਨ ਹੋਊਗਾ ਆਪਸ਼ਨ ਉਹਦੇ ਵਾਲਾ ਨਾ, ਕਨਫਿਊਜ਼ਨ ਜੀ ਵਾਲਾ। ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਹੁਣ ਆ ਗਏ ਆਪਾਂ 13 ਨੰਬਰ ਤੇ। 13 ਨੰਬਰ ਦਾ ਆਨਸਰ ਕਰਦੇ ਜਾਓ ਬਈ, ਕੀ ਬਣੂਗਾ 13 ਨੰਬਰ ਦਾ ਰਾਜੇ?
ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਏ, ਵਿਦਿਆਰਥੀ ਕਹਿੰਦੇ ਬਹੁਤ ਉੱਚੀ ਗੱਲਾਂ ਕਰ ਰਹੇ ਹਨ। ਠੀਕ ਹੈ ਬਈ, ਹਾਂ, ਵਿਦਿਆਰਥੀ ਬਹੁਤ ਉੱਚੀ ਗੱਲਾਂ ਕਰ ਰਹੇ ਹਨ। ਚਲੋ ਵੀ ਅੱਗੇ। ਉਸ ਤੋਂ ਬਾਅਦ ਦੇਖੋ ਬਈ, ਕਹਿੰਦੇ ਪੰਜਾਬ ਦੀ ਪੁਆਧ ਉਪਬੋਲੀ ਦਾ ਇਲਾਕਾ ਕਿਹੜਾ ਹੈ? ਪੰਜਾਬ ਦੀ ਪੁਆਧ ਉਪਬੋਲੀ ਦਾ ਇਲਾਕਾ ਕਿਹੜਾ ਹੈ? ਕਰੋ ਬਈ ਆਨਸਰ। ਰੋਪੜ ਅਤੇ ਰਾਜਪੁਰਾ, ਸੰਗਰੂਰ, ਬਰਨਾਲਾ ਤੇ ਮਾਨਸਾ, ਮਲੇਰਕੋਟਲਾ ਤੇ ਮੁਕਤਸਰ। ਕਰੋ ਬਈ ਆਨਸਰ। ਕੋਈ ਗੱਲ ਨਹੀਂ ਰਾਜੇ, ਕਈ ਵਾਰ ਹੋ ਜਾਂਦੀ ਕਨਫਿਊਜ਼ਨ, ਠੀਕ ਹੈ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਏ, ਰੋਪੜ ਅਤੇ ਰਾਜਪੁਰਾ। ਠੀਕ ਹੈ ਬਈ, ਪੁਆਧ ਉਪਬੋਲੀ ਦਾ। ਉਸ ਤੋਂ ਬਾਅਦ ਦੇਖੋ, ਜਰਗ ਦਾ ਮੇਲਾ ਕਹਿੰਦੇ ਕਿਸ ਨੂੰ ਖੁਸ਼ ਕਰਨ ਲਈ ਮਨਾਇਆ ਜਾਂਦਾ ਹੈ? ਜਰਗ ਦਾ ਮੇਲਾ ਕਿਸ ਨੂੰ ਖੁਸ਼ ਕਰਨ ਦੇ ਵਾਸਤੇ ਮਨਾਇਆ ਜਾਂਦਾ ਹੈ? ਗੁੱਗਾ ਪੀਰ ਨੂੰ, ਭੈਰਵੀ ਮਾਈ ਨੂੰ, ਸ਼ੀਤਲਾ ਮਾਈ ਨੂੰ ਜਾਂ ਸਾਂਝੀ ਮਾਈ ਨੂੰ? ਕਰੋ ਵੀ ਆਨਸਰ। ਆਨਸਰ ਕਰਦੇ ਜਾਓ ਵੀ, 15 ਨੰਬਰ ਤੇ ਆ ਚੁੱਕੇ ਆਪਾਂ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਸ਼ੀਤਲਾ ਮਾਈ ਨੂੰ। ਠੀਕ ਹੈ ਬਈ, ਜਰਗ ਦਾ ਮੇਲਾ। ਉਸ ਤੋਂ ਬਾਅਦ ਦੇਖੋ, ਕਹਿੰਦੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਰਾਮਦਾਸ ਜੀ ਦੀ ਬਾਣੀ ਕਿੰਨੇ ਰਾਗਾਂ ਦੇ ਵਿੱਚ ਦਰਜ ਹੈ? ਇੱਥੇ ਬਾਣੀ ਹੈ, ਠੀਕ ਹੈ ਬਈ, ਬਾਣੀ ਨਾਣਾ ਬਣਾ ਲਿਓ ਇਹਨੂੰ। ਸ਼੍ਰੀ ਕਹਿੰਦੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਰਾਮਦਾਸ ਜੀ ਦੀ ਬਾਣੀ ਹੈ ਜਿਹੜੀ ਕਿੰਨੇ ਰਾਗਾਂ ਦੇ ਵਿੱਚ ਦਰਜ ਹੈ? 19 ਚ, 27 ਚ, 30 ਰਾਗਾਂ ਦੇ ਵਿੱਚ ਜਾਂ 31 ਦੇ ਵਿੱਚ। ਹੁਣ ਅੱਧੇ ਸਟੂਡੈਂਟ ਇੱਥੇ ਇਹ ਪੁੱਛਣਗੇ ਵੀ ਇਹੋ ਜਿਹੇ ਕੁਐਸਚਨ PSTET ਦੇ ਵਿੱਚ ਆਉਂਦੇ ਨਹੀਂ। ਠੀਕ ਹੈ ਬਈ, ਮੈਂ ਬਾਰ-ਬਾਰ ਤਾਂ ਕਹਿ ਰਹੀ ਹਾਂ ਕਿਉਂਕਿ ਜਿਹੜੇ ਤੁਹਾਨੂੰ ਪੈਰੇ ਬਣਨਗੇ ਨਾ ਰਾਜੇ, ਉਹ ਪੈਰੇ ਨਾ ਐਂ ਨਹੀਂ ਪਤਾ ਉਹ ਕਿੱਥੋਂ ਚੱਕ ਕੇ ਪਾਉਣਗੇ। ਠੀਕ ਹੈ, ਉਹ ਕਿਸੇ ਗੁਰੂ ਨਾਲ ਸੰਬੰਧਿਤ ਪਾ ਸਕਦੇ ਨੇ, ਕਿਸੇ ਕਵੀ ਨਾਲ ਪਾ ਸਕਦੇ ਨੇ, ਕਿਸੇ ਕਵਿਤਰੀ ਨਾਲ ਪਾ ਸਕਦੇ ਨੇ, ਕੋਈ ਹੋਰ ਟੌਪਿਕ ਚੱਕ ਸਕਦੇ। ਸੋ ਉਹਨਾਂ ਦੇ ਵਿੱਚੋਂ ਤੁਹਾਨੂੰ ਇਹ ਕੁਐਸਚਨ ਬਣਦੇ ਹੀ ਬਣਦੇ ਨਹੀਂ। ਤਾਂ ਕਰਕੇ ਮੈਂ ਕਹਿ ਰਹੀ ਹਾਂ ਉਹ ਸਾਰੇ ਜਿਹੜੇ ਸੱਭਿਆਚਾਰ ਹੈਗਾ ਉਸ ਤੇ ਵੀ ਨਿਸ਼ਚੈ ਤੁਸੀਂ ਇੱਕ ਵਾਰੀ ਨਿਗਾਹ ਮਾਰ ਲਿਓ ਤੇ ਇਹਨਾਂ ਕਨੀ ਵੀ ਜ਼ਰੂਰ ਧਿਆਨ ਦੇ ਲਿਓ। ਠੀਕ ਹੈ ਬਈ, ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਸੀ, 30 ਰਾਗਾਂ ਦੇ ਵਿੱਚ। ਠੀਕ ਹੈ ਬਈ, 30 ਆ ਜਾਊਗਾ ਇੱਥੇ। ਉਸ ਤੋਂ ਬਾਅਦ ਦੇਖੋ, ਕਹਿੰਦੇ ਹੇਠ ਲਿਖਿਆਂ ਦੇ ਵਿੱਚੋਂ ਕਿਸ ਮੁਹਾਵਰੇ ਦਾ ਅਰਥ ਨਸ਼ਰ ਕਰਨਾ ਹੈ? ਨਸ਼ਰ ਕਰਨਾ, ਛੱਜ ਪਾ ਕੇ ਛੰਡਣਾ, ਜਖਣਾ ਪੁੱਟਣੀ, ਸੁੱਤੀਆਂ ਕਲਾਂ ਜਗਾਉਣੀਆਂ ਜਾਂ ਘਰ ਫੂਕ ਤਮਾਸ਼ਾ ਦੇਖਣਾ। ਕਰੋ ਬਈ ਆਨਸਰ, ਨਸ਼ਰ ਕਰਨਾ। ਹਾਂ, 17 ਨੰਬਰ ਕੁਐਸਚਨ ਤੇ ਆ ਚੁੱਕੇ ਆ ਬਈ, 17 ਨੰਬਰ ਕੁਐਸਚਨ ਤੇ ਆ ਗਏ ਆਪਾਂ ਤੇ 17 ਜਣੀ ਮੇਰੇ ਕੋਲ ਸ਼ੋ ਹੋ ਰਹੇ ਨੇ ਨਾ। ਕਰੋ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਏ, ਛੱਜ 'ਚ ਪਾ ਕੇ ਛੰਡਣਾ। ਠੀਕ ਹੈ ਬਈ, ਹਾਂ। ਉਸ ਤੋਂ ਬਾਅਦ ਦੇਖੋ, ਕਹਿੰਦੇ ਛੱਜ ਤਾਂ ਬੋਲੇ ਛਾਨਣੀ ਕੀ ਬੋਲੇ ਮੁਹਾਵਰੇ ਦੀ ਵਰਤੋਂ ਕਦੋਂ ਕੀਤੀ ਜਾਂਦੀ ਹੈ?
ਆਪਣੇ ਨਹੀਂ ਆਮ ਤੌਰ ਤੇ ਜਦੋਂ ਕੋਈ ਲੜਦਾ ਹਨਾ, ਉੱਥੇ ਇੱਕ ਦੂਸਰੇ ਨੂੰ ਇਹ ਤਾਨਾ ਮਾਰਿਆ ਜਾਂਦਾ, ਮਿਹਣਾ ਮਾਰਿਆ ਜਾਂਦਾ ਹਨਾ ਇਹ ਚੀਜ਼ ਦਾ। ਸੋ ਇਹ ਕਿੱਥੇ ਲਾਗੂ ਹੁੰਦੀਆਂ ਨੇ ਇਹ ਗੱਲਾਂ? ਕਰੋ ਵੀ ਆਨਸਰ। ਚਾਰ ਆਪਸ਼ਨਾਂ ਨੇ ਤੁਹਾਡੇ ਅੱਗੇ, ਚਾਰ ਆਪਸ਼ਨਾਂ ਦੇ ਵਿੱਚੋਂ ਕਰੋ ਵੀ ਆਨਸਰ। 18 ਨੰਬਰ ਕੁਐਸਚਨ ਤੇ ਆ ਚੁੱਕੇ ਹਾਂ ਆਪਾਂ। ਜੇਕਰ ਕੋਈ ਸਟੂਡੈਂਟ ਪਿੱਛੇ ਚੱਲ ਰਿਹਾ ਵੀ, ਇੱਕ ਵਾਰੀ ਵੀਡੀਓ ਰੀਫਰੈਸ਼ ਮਾਰ ਕੇ ਅੱਗੇ ਆ ਜਾਓ, ਠੀਕ ਹੈ? ਹਾਂ, ਸੋ ਕਲਾਸ ਪਸੰਦ ਆਈ ਤੇ ਲਾਈਕ ਸ਼ੇਅਰ ਕਰਦੇ ਜਾਇਆ ਕਰੋ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਸੀ। ਕਹਿੰਦੇ ਜਦੋਂ ਇਹ ਦੱਸਣਾ ਹੋਵੇ ਕਿ ਮਾੜੇ ਆਦਮੀ ਨੂੰ ਭਲੇ ਆਦਮੀ ਦੇ ਔਗਣ ਦੱਸਣ ਦਾ ਕੋਈ ਹੱਕ ਨਹੀਂ ਹੁੰਦਾ। ਜਿੱਥੇ ਇਹ ਦੱਸਣਾ ਹੋਵੇ ਕਿ ਜਿਹੜੇ ਆਦਮੀ ਦੇ ਵਿੱਚ ਬੁਰਾਈਆਂ ਨੇ, ਉਹ ਕਿਸੇ ਚੰਗੇ ਆਦਮੀ ਦੇ ਔਗਣ ਨਾ ਫਰੋਲੇ, ਉਹਨੂੰ ਨਾ ਕਹੇ ਵੀ ਤੂੰ ਇਹ ਹੈ, ਇਹ ਹੈ, ਹਨਾ। ਉਸ ਤੋਂ ਬਾਅਦ ਦੇਖੋ, ਕਹਿੰਦੇ ਹੇਠ ਲਿਖਿਆਂ ਦੇ ਵਿੱਚ ਕਿਹੜਾ ਸ਼ਬਦ ਅਨ ਅਗੇਤਰ ਨਾਲ ਨਹੀਂ ਬਣਿਆ? ਉਹ ਕਿਹੜਾ ਸ਼ਬਦ ਹੈ ਜਿਹੜਾ ਅਨ, ਆੜਾ ਨੰਨਾ ਅਨ, ਠੀਕ ਹੈ ਬਈ, ਅਨ ਅਗੇਤਰ ਨਾਲ ਨਹੀਂ ਬਣਿਆ? ਅਨੰਤ, ਅਨੇਕ, ਅਨਾਥ ਜਾਂ ਅਨਾਦਿ। 19 ਨੰਬਰ ਕੁਐਸਚਨ ਤੇ ਆ ਚੁੱਕੇ ਆ ਬਈ ਆਪਾਂ। ਸੋ ਆਨਸਰ ਕਰਦੇ ਜਾਓ ਜਲਦੀ ਜਲਦੀ, ਕੀ ਬਣੂਗਾ ਇਹਦਾ? ਹਾਂ ਬਈ, ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ, ਇਹਦਾ ਆਨਸਰ ਹੀ ਨਹੀਂ ਹੈਗਾ ਬਈ, ਹੈਗਾ ਹਨਾ, ਸੀ, ਅਨਾਥ। ਅਨ ਦਾ ਕੀ ਬਣੂਗਾ ਤੁਹਾਡਾ? ਅਨਾਥ, ਠੀਕ ਹੈ। ਉਸ ਤੋਂ ਬਾਅਦ ਦੇਖੋ, ਕਹਿੰਦੇ ਧੋਬੀ ਕੱਪੜੇ ਧੋਂਦੇ ਹਨ। ਵਾਕ ਨੂੰ ਲਿੰਗ ਦੇ ਵਿੱਚ ਬਦਲਣਾ ਇੱਥੇ ਆਪਾਂ ਨੇ। ਧੋਬਣ ਕੱਪੜੇ ਧੋਂਦੀ ਹੈ, ਧੋਬਣ ਨੂੰ ਕੱਪੜੇ ਧੋਤੇ, ਧੋਬਣਾ ਕੱਪੜੇ ਧੋਂਦੀਆਂ ਨੇ, ਧੋਬਣਾ ਨੇ ਕੱਪੜਿਆਂ ਦੀ ਧੁਲਾਈ ਕੀਤੀ। ਕਰੋ ਵੀ ਆਨਸਰ। ਧੋਬੀ ਕੱਪੜੇ ਧੋਂਦੇ ਹਨ, ਇਸ ਵਾਕ ਦਾ ਲਿੰਗ ਬਦਲਣਾ ਇੱਥੇ ਆਪਾਂ ਨੇ, ਕੀ ਆਨਸਰ ਬਣੇਗਾ? ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਧੋਬਣਾ ਕੱਪੜੇ ਧੋਂਦੀਆਂ ਹਨ, ਠੀਕ ਹੈ। ਉਸ ਤੋਂ ਬਾਅਦ ਦੇਖੋ, ਕਹਿੰਦੇ ਕਿਹੜੀਆਂ ਧੁਨੀਆਂ ਦੇ ਉਚਾਰਨ ਸਮੇਂ ਜੀਭ ਦੀ ਸਥਿਤੀ ਅਤੇ ਉਚਾਈ ਦਾ ਮੁੱਖ ਮਹੱਤਵ ਹੁੰਦਾ ਹੈ? ਇਹ ਕੁਐਸਚਨ ਮੈਂ ਵੀ ਆਪਾਂ ਪਰਸੋਂ ਕੀਤਾ ਸੀ ਹਨਾ, ਦੁਬਾਰੇ ਰਿਪੀਟ ਹੋ ਗਿਆ ਇਹ। ਹਾਂ, ਕਰੋ ਬਈ ਆਨਸਰ। 21 ਨੰਬਰ ਤੇ ਆ ਗਿਆ ਆਪਾਂ, ਵਿਅੰਜਨ, ਨਾਸਕੀ, ਸਵਰ ਜਾਂ ਸੁਰਾਤਮਕ। ਹੁਣ ਦੇਖਦੇ ਕਿੰਨਾ ਕਿੰਨਾ ਦੇ ਇਹ ਯਾਦ ਹੈ। ਕਰੋ ਬਈ ਆਨਸਰ। ਹਾਂ, ਵੈਰੀ ਗੁੱਡ ਬਈ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਏ, ਵਿਅੰਜਨ, ਠੀਕ ਹੈ, ਵਿਅੰਜਨ। ਉਸ ਤੋਂ ਬਾਅਦ ਦੇਖੋ, ਕਹਿੰਦੇ ਗੋਖੜੂ ਗਹਿਣਾ ਹੈ। ਕੱਲ ਵੀ ਆਪਾਂ ਨੇ ਇੱਕ ਗਹਿਣੇ ਬਾਰੇ ਕੀਤਾ ਸੀ ਹਨਾ, ਸੋ ਅੱਜ ਵੀ ਇੱਕ ਗਹਿਣਾ ਆ ਗਿਆ। ਕੱਲ ਆਪਾਂ ਨੇ ਕਿਹਦੇ ਬਾਰੇ ਕੀਤਾ ਸੀ ਬਈ, ਯਾਦ ਹੈ ਕਿਸੇ ਨੂੰ? ਗੋਖੜੂ। ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਡੀ, ਬਾਹਾਂ ਦਾ, ਠੀਕ ਹੈ, ਹਾਂ, ਬਾਹਾਂ ਦਾ। ਉਸ ਤੋਂ ਬਾਅਦ ਦੇਖੋ, ਕਹਿੰਦੇ ਹੇਠ ਲਿਖਿਆਂ ਦੇ ਵਿੱਚੋਂ ਪੁਲਿੰਗ ਸ਼ਬਦ ਚੁਣੋ। ਪੁਲਿੰਗ: ਦਾਦੀ, ਬਲਦ, ਫੌਜ ਜਾਂ ਮਾਸੀ। ਪੁਲਿੰਗ ਸ਼ਬਦ ਚੁਣਨਾ ਆਪਾਂ ਨੇ। ਚਾਰ ਆਪਸ਼ਨਾਂ ਨੇ ਆਪਣੇ ਅੱਗੇ, ਚਾਰ ਆਪਸ਼ਨਾਂ ਦੇ ਵਿੱਚੋਂ ਪੁਲਿੰਗ ਸ਼ਬਦ ਚੁਣੋ ਬਈ, ਕੀ ਬਣੂਗਾ ਤੁਹਾਡਾ? ਸੋ ਆਨਸਰ ਕਰੋ ਬਈ ਜਲਦੀ ਜਲਦੀ। ਹਾਂ, ਬਾਂਹ ਦਾ, ਬੀਣੀ ਦਾ, ਵੈਰੀ ਗੁੱਡ ਬਈ ਡੀ ਕੌਰ। ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਬੀ, ਬਲਦ, ਠੀਕ ਹੈ। ਪੁਲਿੰਗ ਚੁਣਨਾ ਇੱਥੇ ਆਪਾਂ ਨੇ, ਠੀਕ ਹੈ ਬਈ।
ਸਮਝ ਗਏ ਮੇਰੀ ਗੱਲ? ਕਿਉਂਕਿ ਜਿਹੜੀ ਦਾਦੀ ਆ ਗਈ, ਫੌਜ ਆ ਗਈ ਤੇ ਮਾਸੀ ਆ ਗਈ, ਕਿਹਦੇ ਵਿੱਚ ਆ ਗਈ? ਤੁਹਾਡੇ ਫੀਮੇਲ ਦੇ ਵਿੱਚ ਆ ਗਈ, ਠੀਕ ਹੈ। ਜਿਹੜਾ ਆਹ ਰਹਿ ਗਿਆ ਬਲਦ, ਇਹ ਫੇਰ ਇਹ ਮੇਲ ਦੇ ਵਿੱਚ ਆ ਗਿਆ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਮਰਦਾਂ ਦਾ ਗਿੱਧਾ ਕਹਿੰਦੇ ਕਿਸ ਇਲਾਕੇ ਨਾਲ ਸੰਬੰਧਿਤ ਹੈ? ਮਰਦਾਂ ਦਾ ਗਿੱਧਾ ਕਿਸ ਇਲਾਕੇ ਨਾਲ ਸੰਬੰਧਿਤ ਹੈ? ਮਾਲਵੇ ਨਾਲ, ਪੁਆਧ ਨਾਲ, ਦੁਆਬੇ ਨਾਲ ਜਾਂ ਮਾਝੇ ਨਾਲ? ਹਾਂ, ਕਰੋ ਬਈ ਆਨਸਰ। ਸਾਡਾ ਸਾਰਾ ਜ਼ੋਰ ਲੱਗ ਜਾਂਦਾ ਤੁਹਾਡੀ ਕਲਾਸ ਲਾਉਣ ਤੇ ਜੀ, ਠੀਕ ਹੈ। ਪਤਾ ਕੀ ਹੁੰਦਾ, ਜਦੋਂ ਆਪਾਂ ਬੋਲਦੇ ਆ ਨਾ, ਜ਼ੋਰ ਲਾ ਲਾ ਕੇ ਬੋਲਣਾ ਪੈਂਦਾ, ਉਸ ਨਾਲ ਨਾ ਸਿਰ ਦੁਖਣ ਲੱਗ ਜਾਂਦਾ, ਠੀਕ ਹੈ। ਪਰ ਤੁਹਾਡੀ ਐਨਰਜੀ ਦੀ ਕਮੀ ਕਰਕੇ ਥੋੜੇ ਮਨ ਦੁਖੀ ਹੋਣ ਲੱਗ ਜਾਂਦਾ ਵੀ ਤੁਸੀਂ ਕਲਾਸ ਨੂੰ ਸ਼ੇਅਰ ਨਹੀਂ ਕਰ ਸਕਦੇ, ਹਨਾ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਏ, ਮਾਲਵੇ ਨਾਲ, ਠੀਕ ਹੈ। ਹਾਂ, ਮਲਵਈ ਗਿੱਧਾ। ਹਾਂ, ਨੈਕਸਟ ਦੇਖੋ, ਕਹਿੰਦੇ ਹੇਠ ਲਿਖਿਆਂ ਦੇ ਵਿੱਚੋਂ ਇਸਤਰੀ ਲਿੰਗ ਸ਼ਬਦ ਚੁਣੋ। ਇਸਤਰੀ ਲਿੰਗ: ਨਾਨਾ, ਚਾਚਾ, ਹਾਥੀ, ਘੋੜਾ, ਪਿਤਾ, ਦਾਦਾ, ਮੋਰਨੀ, ਘੋੜੀ ਜਾਂ ਦਾਦੀ। ਕਰੋ ਵੀ ਆਨਸਰ, ਕਰ ਦੋ ਬਈ ਆਨਸਰ। ਕੀ ਬਣੂਗਾ ਬਈ ਇਹਦਾ ਆਨਸਰ? 25 ਨੰਬਰ ਕੁਐਸਚਨ ਤੇ ਆ ਚੁੱਕੇ ਆਪਾਂ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਡੀ ਹੈ ਬਈ, ਠੀਕ ਹੈ। ਡੀ, ਮੋਰਨੀ, ਘੋੜੀ ਤੇ ਦਾਦੀ, ਠੀਕ ਹੈ ਬਈ। ਇਹ ਤੁਹਾਡਾ ਇਸਤਰੀ ਲਿੰਗ ਹੈ। ਸੋ ਇਹ ਸੀ ਬਈ ਅੱਜ ਦੀ ਕਲਾਸ। ਸੋ ਜੇਕਰ ਕਿਸੇ ਨੂੰ ਕਲਾਸ ਪਸੰਦ ਲੱਗੀ ਬਈ ਤਾਂ ਲਾਈਕ ਸ਼ੇਅਰ ਕਰਨਾ, ਠੀਕ ਹੈ ਬਈ, ਥੰਬਸ ਅਪ ਕਰਕੇ ਜ਼ਰੂਰ ਦੱਸਣਾ। ਤੇ ਇਸ ਤੋਂ ਇਲਾਵਾ ਜਿਹੜੇ ਕੋਈ ਬੱਚੇ ਲੇਟ ਆਏ ਹੋ, ਨਵੇਂ ਜੁੜੇ ਹੋ, ਸੋ ਜੇਕਰ ਤੁਸੀਂ ਟੈਲੀਗ੍ਰਾਮ ਗਰੁੱਪ ਦੇ ਵਿੱਚ ਜਾਂ WhatsApp ਦੇ ਵਿੱਚ ਜੁਆਇਨ ਹੋਣਾ ਚਾਹੁੰਦੇ ਹੋ, ਤੁਹਾਨੂੰ ਸਕਰੀਨ ਦੇ ਉੱਪਰ ਇੱਕ ਨੰਬਰ ਸ਼ੋ ਹੋ ਰਿਹਾ ਬਈ, ਇਸ ਨੰਬਰ ਦੇ ਉੱਪਰ ਜਿਹੜੀ ਤੁਸੀਂ ਆਪਣੀ ਪੂਰੀ ਜਾਣਕਾਰੀ ਉਸ ਨੂੰ ਲਿਖ ਕੇ ਭੇਜ ਸਕਦੇ ਹੋ, ਠੀਕ ਹੈ ਬਈ। ਹਾਂ, ਤੇ ਉਸ ਤੋਂ ਬਾਅਦ ਜੇਕਰ ਤੁਸੀਂ ਬਹੁਤ ਵਧੀਆ ਢੰਗ ਨਾਲ ਵੀ ਤਿਆਰੀ ਕਰਨਾ ਚਾਹੁੰਦੇ ਹੋ ਤਾਂ ਇਹ ਆਪਣੇ ਕੋਰਸ ਨੇਗੇ, ਇਹਨਾਂ ਨੂੰ ਤੁਸੀਂ ਜੁਆਇਨ ਕਰ ਸਕਦੇ ਹੋ, ਠੀਕ ਹੈ ਬਈ। ਹਾਂ, ਠੀਕ ਹੈ ਬਈ, ETT ਵਾਲਾ ਕੋਰਸ ਮਿਲ ਰਿਹਾ ਤੁਹਾਨੂੰ ਸਿਰਫ 2499 ਦਾ, ਠੀਕ ਹੈ ਬਈ। ਤੇ ਇਸ ਤੋਂ ਇਲਾਵਾ ਜਿਹੜਾ ਤੁਹਾਡਾ SST Punjabi ਵਾਲਾ ਪੇਪਰ 2 ਵਾਲਾ ਸਿਰਫ ਤੁਹਾਨੂੰ 3000 ਦੇ ਵਿੱਚ ਮਿਲ ਰਿਹਾ। ਪੂਰੇ ਪੰਜਾਬ ਦੇ ਵਿੱਚ ਇੰਨੀਆਂ ਘੱਟ ਫੀਸਾਂ ਦੇ ਉੱਪਰ ਤੁਹਾਨੂੰ ਕੋਈ ਵੀ ਕੋਰਸ ਨਹੀਂ ਦੇ ਰਿਹਾ। ਮੈਂ ਡੇਲੀ ਬੋਲਦੀ ਹੁੰਦੀ ਹਾਂ ਵੀ ਜਦੋਂ ਪੇਪਰ ਤੁਹਾਡਾ ਲਵੇ ਲੱਗ ਗਿਆ ਨਾ, ਇਹ ਕੋਰਸ ਤੁਹਾਨੂੰ ਘੱਟੋ ਘੱਟ 20-20 ਹਜ਼ਾਰ ਦੇ ਮਿਲਣਗੇ, ਠੀਕ ਹੈ, ਕਿਉਂਕਿ ਹੁਣ ਹੀ 16-16 ਹਜ਼ਾਰ ਦੇ ਲੋਕ ਵੇਚ ਰਹੇ ਨੇ, ਠੀਕ ਹੈ ਵੀ। ਚਲੋ ਉਹਨਾਂ ਦੀ ਆਪਦੀ ਥਿੰਕ ਹੈ। ਹਾਂ, ਸੋ ਜੇਕਰ ਤੁਸੀਂ ਐਪ ਕੋਰਸ ਲੈਣ ਦੇ ਚਾਹਵਾਨ ਹੋ ਤਾਂ ਇਹ ਤੁਹਾਨੂੰ ਆਪਣਾ ਐਪ ਦਾ ਲੋਗੋ ਸ਼ੋ ਹੋ ਰਿਹਾ, ਪਲੇ ਸਟੋਰ ਦੇ ਵਿੱਚੋਂ ਜਾ ਕੇ ਤੁਸੀਂ ਬਿਲਕੁਲ ਫ੍ਰੀ ਦੇ ਵਿੱਚ ਡਾਊਨਲੋਡ ਕਰ ਸਕਦੇ ਹੋ, ਠੀਕ ਹੈ ਬਈ। ਹਾਂ, ਮੈਮ ਜੀ ਕਹਿੰਦੇ ਨਸ਼ਰ ਕਰਨ ਦਾ ਕੀ ਮਤਲਬ ਹੁੰਦਾ ਹੈ ਜੀ, ਪਲੀਜ਼ ਦੁਬਾਰਾ ਰਿਪੀਟ। ਉਹ ਕੱਲ੍ਹ ਵਾਲੇ ਇੱਕ ਆਪਣਾ ਕੁਐਸਚਨ ਰਹਿ ਗਏ ਸੀ ਨਾ, ਮੇਰੇ ਯਾਦ ਸੀ, ਹੁਣ ਜਦੋਂ PPT ਤਿਆਰ ਕੀਤੀ ਮੈਂ ਉਹ ਭੁੱਲ ਗਈ ਰਾਜੇ। ਆਪਾਂ ਕੱਲ੍ਹ ਕੁਐਸਚਨ ਸੀ ਆਪਣਾ ਇੱਕ ਡਾਊਟ ਵਾਲਾ ਵੀ ਬਿੰਦੀ ਦੀ ਕਿੰਨੇ ਉਹ ਅੱਖਰਾਂ ਨਾਲ ਯੂਜ਼ ਹੁੰਦੀ ਹੈ ਨਾ। ਆਪਣੇ ਕੁਐਸਚਨ ਦੇ ਵਿੱਚ ਲੱਗਿਆ ਹੋਇਆ ਸੀ 2 ਵਾਲਾ ਹਨਾ, ਪਰ ਉਹ ਤੁਸੀਂ ਵਿੱਚ ਕੁਐਸਚਨ ਦੇ ਵਿੱਚ ਕਹਿ ਰਹੇ ਸੀ 6 ਵਾਲਾ।
ਉਹ ਆਪਣਾ ਅੱਜ ਫੇਰ ਰਹਿ ਗਿਆ। ਸੋ ਕੱਲ ਵਾਲੀ ਕਲਾਸ ਦੇ ਵਿੱਚ ਉਹ ਫਸਟ ਦੀ ਆਪਾਂ ਕਰਾਂਗੇ, ਠੀਕ ਹੈ ਬਈ। ਉਹ ਮੇਰੇ ਹੁਣੇ ਯਾਦ ਹੈ, ਮੈਂ ਹੁਣੀ ਪਹਿਲੀਆਂ ਚ ਉਸਨੂੰ ਲਾ ਕੇ ਰੱਖਦੀ ਹਾਂ, ਠੀਕ ਹੈ। ਕਿਉਂਕਿ ਡਾਊਟ ਕਲੀਅਰ ਕਰਨਾ ਆਪਣਾ ਹੱਕ ਹੈ, ਠੀਕ ਹੈ ਬਈ। ਹਾਂ, ਸੋ ਜੇਕਰ ਤੁਹਾਨੂੰ ਕਲਾਸ ਪਸੰਦ ਆਈ ਵੀ ਤਾਂ ਲਾਈਕ ਸ਼ੇਅਰ ਕਰਨਾ। ਸੋ ਮਿਲਦੇ ਹਾਂ ਸ਼ਾਮ ਨੂੰ 8:30 ਵਜੇ, ਜਿੱਥੇ ਤੁਹਾਡੀ ਕਲਾਸ ਲੱਗਦੀ ਹੈ CDP ਦੀ, ਠੀਕ ਹੈ ਬਈ। So thank you, take care, ਧੰਨਵਾਦ।